ਹਾਂਜੀ ਮਿੱਤਰ ਪਿਆਰਿਓ, ਇਹ ਗੋਆ ਨਹੀਂ ਪੰਜਾਬ ਹੈ। ਹਾਂਜੀ, ਤੁਸੀਂ ਸਹੀ ਸੁਣਿਆ, ਪੰਜਾਬ। ਪੰਜਾਬ ਦਾ ਇਹ ਖੂਬਸੂਰਤ ਇਲਾਕਾ ਗੋਆ ਦੀ ਖੂਬਸੂਰਤੀ ਨੂੰ ਵੀ ਮਾਤ ਪਾਉਂਦਾ ਹੈ, ਇਸ ਲਈ ਇਸ ਨੂੰ ਪੰਜਾਬ ਦਾ ਮਿੰਨੀ ਗੋਆ ਕਹਿੰਦੇ ਹਨ। ਆਪਾਂ ਅੱਜ ਤੁਹਾਨੂੰ ਦਿਖਾਵਾਂਗੇ ਪੰਜਾਬ ਦਾ ਮਿੰਨੀ ਗੋਆ। ਬਹੁਤ ਖੂਬਸੂਰਤ ਹੈ ਇਹ ਇਲਾਕਾ। ਤੁਸੀਂ ਕਲਪਨਾ ਨਹੀਂ ਕਰ ਸਕਦੇ ਕਿ ਪੰਜਾਬ ਦੇ ਵਿੱਚ ਵੀ ਇੰਨੀਆਂ ਖੂਬਸੂਰਤ ਝੀਲਾਂ ਹੋਣਗੀਆਂ, ਪੰਜਾਬ ਦੇ ਵਿੱਚ ਵੀ ਇੰਨੇ ਖੂਬਸੂਰਤ ਪਹਾੜ ਹੋਣਗੇ।
ਹਾਂਜੀ ਮਿੱਤਰੋ, ਹੋ ਗਈ ਬੇੜੀ ਸਟਾਰਟ ਆਪਣੀ ਤੇ ਹੁਣ ਆਪਾਂ ਚੱਲੇ ਆਂ ਝੀਲ ਰਾਹੀਂ ਦੂਜੇ ਪਾਰ। ਰਣਜੀਤ ਸਾਗਰ ਡੈਮ, ਮਿੰਨੀ ਗੋਆ ਹੈਗਾ ਇਹ। ਤੇ ਚੱਲ ਪਈ ਬੇੜੀ। ਕਿਉਂ ਬਾਬਾ? ਆਲਾ ਦੁਆਲਾ ਬਹੁਤ ਵਧੀਆ।
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਦੂਜੇ ਪਾਰ। ਦੇਖੋ ਕਿੰਨਾ ਸ਼ਾਨਦਾਰ ਟਾਪੂ ਬਣਿਆ ਹੋਇਆ, ਗੋਆ ਵਾਲੀ ਪੂਰੀ ਫੀਲਿੰਗ ਆਉਂਦੀ ਹੈ। ਇਹ ਇਲਾਕਾ ਪੰਜਾਬ ਦੇ ਪਠਾਨਕੋਟ ਵਿੱਚ ਹੈ, ਦਨੇਰਾ ਤੋਂ ਅੱਗੇ ਰਣਜੀਤ ਸਾਗਰ ਡੈਮ ਦੀ ਇਹ ਝੀਲ ਹੈ। ਇੱਥੇ ਇੱਕ ਵਾਰ ਜ਼ਰੂਰ ਦੇਖੋ ਇਸ ਨੂੰ। ਤੇ ਇਸ ਤਰ੍ਹਾਂ ਦੀਆਂ ਹੀ ਹੋਰ ਖੂਬਸੂਰਤ ਵੀਡੀਓਜ਼ ਤੇ ਨਵੀਆਂ-ਨਵੀਆਂ ਥਾਵਾਂ ਆਪਾਂ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ, ਜਿਹਦੇ ਲਈ ਤੁਸੀਂ ਆਪਣੇ ਪੇਜ ਨੂੰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਆਪਾਂ ਤੁਹਾਨੂੰ ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਵੀਡੀਓਜ਼ ਨੇਗੀਆਂ ਸ਼ਾਨਦਾਰ ਥਾਵਾਂ ਦੀਆਂ ਲੈ ਕੇ ਆਉਂਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।